ਇਸ ਵਕਤ ਮੈਂ ਅੱਗੇ ਦੀਆਂ ਤਸਵੀਰਾਂ ਵੀ ਦਿਖਾ ਦਿੰਨਾ, ਜਿੱਥੇ ਬੰਨ ਬੰਨਿਆ ਜਾ ਰਿਹਾ, ਜਿੱਥੇ ਪੂਰੇ ਪੰਜਾਬ ਦੇ ਲੋਕ ਪਹੁੰਚੇ ਹੋਏ ਨੇ।
ਬਿਲਕੁਲ ਬੰਨ ਦੇ ਨੇੜੇ ਪਹੁੰਚ ਜਾ ਰਿਹਾ। ਇਹ ਲਾਸਟ ਬੰਨ ਆ, ਬੰਨ ਟੁੱਟਣ ਤੋਂ ਬਾਅਦ ਸਿੱਧਾ ਫਿਰੋਜ਼ਪੁਰ ਡੁੱਬਦਾ ਸੀ।
ਜੇ ਨਾ ਬੰਨਿਆ ਜਾਂਦਾ ਤਾਂ ਕਿੰਨਾ ਕੁ ਨੁਕਸਾਨ ਹੋਣਾ ਸੀ?
ਮੈਂ ਇੱਥੇ ਰਹਿਣੇ ਕੱਖ ਨਹੀਂ ਸੀ, ਇਹ ਦਰਿਆ ਹੀ ਇਹਨੂੰ ਵਗ ਪੈਣਾ ਸੀ।
ਜਦੋਂ ਇੱਥੇ ਸ਼ੁਰੂ ਕੀਤਾ ਸੀ, ਉਦੋਂ ਨਹੀਂ ਸੀ ਲੱਗਦਾ। ਦੋ ਚਾਰ ਨੇੜੇ ਨੇੜੇ ਦੇ ਪਿੰਡਾਂ ਨੇ ਸ਼ੁਰੂ ਕੀਤਾ।
ਸਾਈਡ ਤੇ ਹੋ ਜਾਓ, ਬੰਨ ਲੈਣ ਦਿਓ।
ਬਸ ਦੋ ਚਾਰ ਨੇੜੇ ਨੇੜੇ ਦੇ ਪਿੰਡਾਂ ਨੇ ਸ਼ੁਰੂ ਕੀਤਾ, ਜਿਵੇਂ ਜਿਵੇਂ ਉਪਰਾਲਾ ਕੀਤਾ, ਇੱਕ ਨਾਲ ਦੋ, ਦੋ ਨਾਲ ਚਾਰ ਕਰਦੇ ਕਰਦੇ ਸੰਗਤ ਦੇ ਸਹਿਯੋਗ ਨਾਲ, ਇਹ ਇਕੱਲੇ ਆਪਣੇ ਨਹੀਂ, ਕੁੱਲ ਪੰਜਾਬ ਨਹੀਂ, ਪੰਜਾਬ ਤੋਂ ਬਾਹਰੋਂ ਵੀ, ਇਹ ਸਾਰਾ ਕੁਝ ਸੰਗਤ ਦੇ ਸਹਿਯੋਗ ਨਾਲ ਹੀ ਹੋਇਆ ਜੋ।
20-25 ਜਿਹੜੇ ਨਾਲ ਨਾਲ ਪਿੰਡ ਲੱਗਦੇ ਨੇ, ਉਹ ਵੀ ਵੀਰੇ ਡੁੱਬ ਜਾਣੇ ਸੀ, ਇਹ ਬੰਨ ਟੁੱਟਣ ਕਰਕੇ ਵੀਰੇ।
ਸਰਕਾਰਾਂ ਆਉਂਦੀਆਂ ਨੇ, ਕੋਈ ਵੀ ਇੱਥੇ ਲੀਡਰ ਆਉਂਦਾ, ਉਹ ਆਪੋ ਆਵਦੀਆਂ ਫੋਟੋਆਂ ਖਿਚਾ ਕੇ ਤੇ 5 ਮਿੰਟਾਂ 'ਚ ਘਰੇ ਚਲਾ ਜਾਂਦਾ।
ਇਸ ਵਕਤ ਮੈਂ ਅੱਗੇ ਦੀਆਂ ਤਸਵੀਰਾਂ ਵੀ ਦਿਖਾ ਦਿੰਨਾ, ਜਿੱਥੇ ਬੰਨ ਬੰਨਿਆ ਜਾ ਰਿਹਾ, ਜਿੱਥੇ ਪੂਰੇ ਪੰਜਾਬ ਦੇ ਲੋਕ ਪਹੁੰਚੇ ਹੋਏ ਨੇ, ਕਿਉਂਕਿ ਇਹ ਪੰਜਾਬ ਹੈ, ਨਾ ਇਹ ਅੱਜ ਮੁੱਕਣਾ, ਨਾ ਕੱਲ ਮੁੱਕਣਾ। ਪੰਜਾਬ ਨੇ ਬਹੁਤ ਕੁਝ ਝੱਲਿਆ ਹੈ। ਪਰ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਪੰਜਾਬ ਦੇ ਨੌਜਵਾਨ ਲੱਗੇ ਹੋਏ ਨੇ। ਕੋਈ 200 ਕਿਲੋਮੀਟਰ ਤੋਂ ਚੱਲ ਕੇ ਆਇਆ, ਕੋਈ 100 ਤੋਂ ਚੱਲ ਕੇ ਆਇਆ। ਬਸ ਇਹਨਾਂ ਦਾ ਜਿਹੜਾ ਲਕਸ਼ ਹੈ, ਯਤਨ ਹੈ, ਉਹ ਇੱਕ ਹੀ ਹੈ, ਬੰਨ ਲਾ ਦਈਏ। ਅੱਗੇ ਦੀਆਂ ਤਸਵੀਰਾਂ ਕੈਮਰਾਮੈਨ ਨੂੰ ਕਹੂੰਗਾ ਬੜੀ ਸੇਫਟੀ ਦੇ ਨਾਲ ਦਿਖਾਈਏ, ਕਿਸ ਤਰੀਕੇ ਦੇ ਨਾਲ ਪੰਜਾਬ ਦੇ ਹਰ ਇੱਕ ਵਿਅਕਤੀ ਦੇ ਮਨ ਦੇ ਵਿੱਚ ਇਹੀ ਹੈ ਵੀ ਲਗਾਤਾਰ ਦਰਿਆ ਤੇ ਬੰਨ ਲਾ ਦਿੱਤਾ ਜਾਵੇ, ਤੇ ਕੁਝ ਹੱਦ ਤੱਕ ਪੰਜਾਬੀਆਂ ਨੇ ਜਿਹੜਾ ਬੰਨ ਉਹ ਮਜ਼ਬੂਤ ਕਰ ਦਿੱਤਾ ਹੈ। ਇਸ ਨੂੰ ਲਗਾਤਾਰ ਮਜ਼ਬੂਤ ਕੀਤਾ ਜਾ ਰਿਹਾ। ਤਸਵੀਰਾਂ ਤੁਹਾਨੂੰ ਲਗਾਤਾਰ ਇਸ ਵਕਤ ਸਤਲੁਜ ਦਰਿਆ ਦੀਆਂ ਦਿਖਾ ਰਿਹਾ, ਜਿੱਥੇ ਸਤਲੁਜ ਆਪਣੇ ਕਹਿਰ ਤੇ ਆ, ਪਰ ਉੱਥੇ ਪੰਜਾਬੀ ਪਹੁੰਚ ਚੁੱਕੇ ਨੇ। ਇਹਨਾਂ ਨੇ ਬਹੁਤ ਮੈਦਾਨ ਫਤਿਹ ਕੀਤੇ ਨੇ। ਅੱਜ ਇੱਥੇ ਵੀ ਬੰਨਾ ਮਜ਼ਬੂਤ ਕੀਤਾ ਜਾ ਰਿਹਾ। ਸਾਹਮਣੇ ਦੀਆਂ ਤਸਵੀਰਾਂ ਕੈਮਰਾਮੈਨ ਨੂੰ ਕਹੋ ਜ਼ਰੂਰ ਦਿਖਾ ਦਿਓ, ਸਾਹਮਣੇ ਦੀਆਂ ਤਸਵੀਰਾਂ ਦਿਖਾ ਦਿਓ ਜੇ, ਜਿੱਥੇ ਪੂਰੇ ਪੰਜਾਬ ਦੇ ਲੋਕ ਲੱਗੇ ਹੋਏ ਨੇ। ਤਾਂ ਇਧਰਲੇ ਪਾਸੇ ਛੋਟੇ ਛੋਟੇ ਬੱਚੇ, ਕੈਮਰਾਮੈਨ ਨੂੰ ਕਹੂੰਗਾ ਇਹ ਵੀ ਦਿਖਾਓ ਜੇ, ਛੋਟੇ ਛੋਟੇ ਬੱਚੇ ਵੀ ਲੱਗੇ ਹੋਏ ਨੇ। ਬਾਈ, ਜਿਸ ਤਰੀਕੇ ਦੇ ਨਾਲ ਤੁਸੀਂ ਪਾੜ ਦੇਖਿਆ, ਕੀ ਲੱਗਦਾ ਸੀ ਬੰਨਿਆ ਜਾਊਗਾ?
ਵੀਰੇ, ਜੇ ਅੱਜ ਤੋਂ ਹਫਤਾ 10 ਦਿਨ ਪਹਿਲਾਂ ਜਦੋਂ ਇੱਥੇ ਸ਼ੁਰੂ ਕੀਤਾ ਸੀ, ਉਦੋਂ ਨਹੀਂ ਸੀ ਲੱਗਦਾ। ਦੋ ਚਾਰ ਨੇੜੇ ਨੇੜੇ ਦੇ ਪਿੰਡਾਂ ਨੇ ਸ਼ੁਰੂ ਕੀਤਾ।
ਸਾਈਡ ਤੇ ਹੋ ਜਾਓ, ਬੰਨ ਲੈਣ ਦਿਓ।
ਬਸ ਦੋ ਚਾਰ ਨੇੜੇ ਨੇੜੇ ਦੇ ਪਿੰਡਾਂ ਨੇ ਸ਼ੁਰੂ ਕੀਤਾ, ਜਿਵੇਂ ਜਿਵੇਂ ਉਪਰਾਲਾ ਕੀਤਾ, ਇੱਕ ਨਾਲ ਦੋ, ਦੋ ਨਾਲ ਚਾਰ ਕਰਦੇ ਕਰਦੇ ਸੰਗਤ ਦੇ ਸਹਿਯੋਗ ਨਾਲ, ਇਹ ਇਕੱਲੇ ਆਪਣੇ ਨਹੀਂ, ਕੁੱਲ ਪੰਜਾਬ ਨਹੀਂ, ਪੰਜਾਬ ਤੋਂ ਬਾਹਰੋਂ ਵੀ, ਇਹ ਸਾਰਾ ਕੁਝ ਸੰਗਤ ਦੇ ਸਹਿਯੋਗ ਨਾਲ ਹੀ ਹੋਇਆ ਜੋ ਵੀ ਹੋਇਆ। ਅਸੀਂ ਉਹਨਾਂ ਦਾ ਦੇਣ ਨਹੀਂ ਦੇ ਸਕਦੇ। ਅਸੀਂ ਜਿੱਦੀ ਵੀ ਸੰਗਤ ਜਿੱਥੋਂ ਵੀ ਦੂਰੋਂ ਦੂਰੋਂ ਆ ਰਹੀ ਹੈ, ਸਾਰਿਆਂ ਦਾ ਧੰਨਵਾਦ ਕਰਦੇ ਬਹੁਤ ਜ਼ਿਆਦਾ।
ਜਿਹੜਾ ਪਾਣੀ ਹੈ ਇਸ ਵਕਤ ਇਸ ਦਰਿਆ ਦੇ ਵਿੱਚ ਕਿੰਨਾ ਹੋ ਸਕਦਾ ਹੈ?
ਪਾਣੀ ਵੀਰੇ ਬੇਹੱਦ ਹੀ ਹੈ, ਇਹਦਾ ਆਪਾਂ ਕੋਈ ਦੱਸ ਨਹੀਂ ਸਕਦੇ ਵੀ ਕੀ ਹੈ। ਪਾਣੀ ਦੀ ਸਪੀਡ ਹੈ ਜਿਹੜੀ ਖਰਾਬ ਕਰਦੀ ਪਈ ਹੈ, ਕਿਉਂਕਿ ਪਿੱਛੋਂ ਵੀ ਦਰ ਟੋਟਲੀ ਖੁੱਲੇ ਹੋਏ ਆ, ਅੱਗੋਂ ਵੀ ਖੁੱਲੇ ਹੋਏ ਆ। ਪਾਣੀ ਪ੍ਰੋਪਰ ਪਿੱਛੋਂ ਸਪੀਡ ਨਾਲ ਆ ਰਿਹਾ। ਇੱਥੇ ਥੋੜੀ ਜਗ੍ਹਾ ਨੀਵੀਂ ਆ, ਜਿਹਦੇ ਕਰਕੇ ਘੁੰਮਣ ਘੇਰੀ ਬਣਦੀ ਸੀ, ਜਿਹਦੇ ਕਰਕੇ ਖਾਰ ਪੈਂਦੀ ਸੀ, ਨਾਲੋਂ ਨਾਲੋਂ ਵੱਢੀਦਾ ਜਾ ਰਿਹਾ ਸੀ। ਬਿਲਕੁਲ ਬੰਨ ਦੇ ਨੇੜੇ ਪਹੁੰਚ ਜਾ ਰਿਹਾ। ਇਹ ਲਾਸਟ ਬੰਨ ਆ, ਬੰਨ ਟੁੱਟਣ ਤੋਂ ਬਾਅਦ ਸਿੱਧਾ ਫਿਰੋਜ਼ਪੁਰ ਡੁੱਬਦਾ ਸੀ।
ਪਰ ਇਹਨੂੰ ਸੰਗਤ ਨੇ ਰਲ ਕੇ ਸਹਿਯੋਗ ਨਾਲ ਆ ਵੀਰਾਂ ਦਾ, ਇਹ ਅਸਲੀ ਹੀਰੋ ਨੇ ਇਹਨਾਂ ਚੀਜ਼ਾਂ ਦੇ। ਵਿਖਾਓ ਵੀਰੇ ਮਾੜਾ ਜਿਹਾ।
ਜੀ, ਜੀ।
ਇਹਨਾਂ ਦਾ ਆਪਾਂ ਦੇਣ ਨਹੀਂ ਦੇ ਸਕਦੇ।
ਤਾਂ ਇਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ, ਪੂਰਾ ਪੰਜਾਬ ਹੀ ਨਹੀਂ, ਰਾਜਸਥਾਨ, ਹਰਿਆਣਾ ਦੇ ਲੋਕ ਵੀ ਇਹਨੂੰ ਮਜ਼ਬੂਤ ਕਰਨ ਦੇ ਵਿੱਚ ਲੱਗੇ ਹੋਏ ਨੇ। ਇਧਰਲੇ ਪਾਸੇ ਦੇਖ ਸਕਦੇ ਹੋ, ਭਾਵੇਂ ਮੁੜਕੋ ਮੁੜਕੀ ਹੈ, ਪਰ ਉਮੀਦ ਇੱਕ ਹੈ ਵੀ ਇਹਨੂੰ ਬੰਨਣਾ ਹੈ। ਬਾਈ, ਕਿਦੋਂ ਦੇ ਲੱਗੇ ਹੋਏ ਹੋ ਬੰਨਣ?
ਹਾਂਜੀ।
ਕਿਦੋਂ ਦੇ ਬੰਨਣ ਲੱਗੇ ਹੋਏ ਹੋ?
ਵੀਰੇ, ਕੱਲ੍ਹ ਦੇ ਲੱਗੇ ਆ ਬੰਨਣ, ਬਹੁਤ ਟਾਈਮ ਹੋ ਗਿਆ ਸਾਨੂੰ ਲੱਗੇ, ਅਸੀਂ ਤਾਂ ਕੱਲ੍ਹ ਹੀ ਆਏ ਆ।
ਅੱਛਾ।
ਹਾਂਜੀ।
ਤੁਸੀਂ ਕੱਲ੍ਹ ਆਏ ਹੋ?
ਹਾਂਜੀ, ਹਾਂਜੀ, ਬਹੁਤ ਟਾਈਮ, ਹਫ਼ਤਾ 2 ਹਫ਼ਤੇ ਹੋ ਗਏ ਆ।
ਹਾਂ, ਕੀ ਲੱਗਦਾ ਕਿਵੇਂ, ਕਿੰਨੀ ਕੁ ਸਪੀਡ, ਕਿੰਨੀ ਕੁ ਆ ਪਾਣੀ?
ਸਪੀਡ ਅੱਗੇ ਨਾਲੋਂ ਰਫ਼ਤਾਰ ਬਹੁਤ ਘਟ ਗਈ ਆ।
ਹਾਂ।
ਹਾਂਜੀ।
ਜੀ, ਇਹ ਬਈ ਕਿੰਨਾ ਕੁ ਹੋਰ ਮਜ਼ਬੂਤ ਕਰਨਾ ਪਊਗਾ?
ਮਜ਼ਬੂਤ ਬਹੁਤ ਕਰਨਾ ਪਏਗਾ ਸਰ।
ਜੇ ਮਜ਼ਬੂਤ ਨਾ ਹੁੰਦਾ ਤਾਂ ਕਿੰਨੇ ਕੁ ਪਿੰਡ ਡੁੱਬ ਜਾਣੇ ਸੀ?
ਸਾਰਾ ਫਿਰੋਜ਼ਪੁਰ ਡੁੱਬ ਜਾਣਾ ਸੀ।
ਅੱਛਾ, ਜੇ ਇਹ ਨਾ ਡੁੱਬਦਾ।
ਹਾਂਜੀ।
ਫਿਰੋਜ਼ਪੁਰ ਵੀਰੇ 20-25 ਜਿਹੜੇ 20-25 ਜਿਹੜੇ ਨਾਲ ਨਾਲ ਪਿੰਡ ਲੱਗਦੇ ਨੇ, ਉਹ ਵੀ ਵੀਰੇ ਡੁੱਬ ਜਾਣੇ ਸੀ ਇਹ ਬੰਨ੍ਹ ਟੁੱਟਣ ਕਰਕੇ ਵੀਰੇ।
ਕਿਵੇਂ ਬਾਈ? ਜੀ, ਵਾਕਈ ਜੇ ਇਹ ਬੰਨ੍ਹ ਨਾ ਲੱਗਦਾ, ਇਹਨੂੰ ਮਜ਼ਬੂਤ ਨਾ ਕੀਤਾ ਜਾਂਦਾ ਹੈ, ਤਾਂ ਇਹ ਇੱਥੋਂ ਦੇ ਜਿਹੜੇ ਫਿਰੋਜ਼ਪੁਰ ਦੇ ਲੋਕ ਨੇ ਜਾਂ ਹੋਰ ਜਿਹੜੇ ਪਿੰਡ ਪੈਂਦੇ ਨੇ, ਉਹ ਡੁੱਬ ਜਾਣੇ ਸੀ। ਪਰ ਇਹ ਇਧਰਲੇ ਪਾਸੇ ਇਹ ਇੱਥੇ ਬਾਪੂ ਜੀ ਦੇਖੋ ਸੇਵਾ ਪਹੁੰਚਾ ਰਹੇ ਨੇ। ਬਾਪੂ ਜੀ, ਕਿ ਤੁਸੀਂ ਕਦੋਂ ਦੇ ਸੇਵਾ ਕਰ ਰਹੇ ਹੋ?
ਅਸੀਂ ਜੀ ਜਿੱਦਾਂ ਦਾ ਪਾਣੀ ਆਇਆ ਉਦੋਂ ਦੇ ਲੱਗੇ ਆ, 8-9 ਦਿਨ ਹੋ ਗਏ।
ਬਾਪੂ ਜੀ, ਡਰ ਨਹੀਂ ਲੱਗਦਾ ਵੀ ਦਰਿਆ 'ਚ ਵਹਿ ਗਏ?
ਨਾ, ਨਾ। ਨਾ ਨਾ, ਬਿਲਕੁਲ ਨਹੀਂ ਲੱਗਦਾ।
ਹੈਂ?
ਨਾ।
ਪਰਿਵਾਰ ਨੇ ਨਹੀਂ ਰੋਕਿਆ ਵੀ ਇੰਨੀ ਉਮਰ ਹੈ ਬਾਪੂ ਜੀ, ਦਰਿਆ 'ਚ ਵਹਿ ਨਾ ਜਾਇਓ?
ਓਏ, ਉਹ ਭਾਵੇਂ ਆਖੀ ਜਾਂਦੇ, ਪਰਿਵਾਰ ਤੇ ਜਾ ਕੇ ਮਾਰ ਕਰ ਗਏ ਤੇ ਫਿਰ ਕੀ ਕਰਾਂਗੇ?
ਬਾਪੂ ਜੀ, ਤੁਸੀਂ 84 ਦੇਖੀ, ਤੁਸੀਂ 74 ਦੇਖੀ, ਤੁਸੀਂ ਉਸ ਤੋਂ ਬਾਅਦ 92 ਦੇਖਿਆ, ਤੇ ਹੁਣ ਤੁਸੀਂ ਆਹ ਹਾਲਾਤ ਦੇਖੇ।
ਹਾਂਜੀ। ਹਾਂ। ਹਾਂ, ਇਹ ਪਾਣੀ ਇਹ ਸਭ ਤੋਂ ਜ਼ਿਆਦਾ ਪਾਣੀ ਹੁਣ ਆਇਆ, ਅੱਗੇ ਨਾਲੋਂ ਵੀ ਜ਼ਿਆਦਾ।
ਕੀ ਮਹਿਸੂਸ ਕੀਤਾ?
ਉਦੋਂ 2 ਦਿਨ ਆਇਆ ਸੀ, 4 ਦਿਨ ਆਇਆ ਸੀ, ਹੁਣ ਤਾਂ ਚੱਲੀ ਜਾਂਦਾ, 15 ਦਿਨ ਹੀ ਹੋ ਗਿਆ ਹਿਸਾਬ ਨਾਲ।
ਬਾਪੂ, ਜੇ ਨਾ ਬੰਨ੍ਹਿਆ ਜਾਂਦਾ ਤਾਂ ਕਿੰਨਾ ਕੁ ਨੁਕਸਾਨ ਹੋਣਾ ਸੀ?
ਮੈਂ ਇੱਥੇ ਰਹਿਣੇ ਕੱਖ ਨਹੀਂ ਸੀ, ਇਹ ਦਰਿਆ ਹੀ ਇਹਨੂੰ ਵਗ ਪੈਣਾ ਸੀ।
ਜੀ, ਜੀ।
ਹਾਂਜੀ।
ਤੋਂ ਆਏ ਹੋ?
ਮੇਰੇ ਨਾਲ ਇੱਥੇ ਪਿੰਡ ਹੀ ਅਲੀਕੇ।
ਅਲੀਕੇ।
ਹਾਂਜੀ।
ਨਾਲ ਹੀ ਪਿੰਡ ਆ ਸਾਡਾ।
ਦਰਿਆ ਦੇ ਨਾਲ ਹੀ।
ਕਿੰਨਾ ਕੁ ਪਾਣੀ ਹੈ ਇਸ ਵਕਤ?
ਪਾਣੀ ਤਾਂ ਬਹੁਤ ਜ਼ਿਆਦਾ ਜੀ।
ਵੀਰੇ, ਪਿੱਛੋਂ ਹੋਰ ਪਾਣੀ ਛੱਡ
ਪਿੱਛੋਂ।
ਪਿੱਛੋਂ 3 ਲੱਖ ਕਿਊਸਕ ਪਾਣੀ ਛੱਡਿਆ।
ਹਾਂਜੀ, ਹਾਂਜੀ ਵੀਰੇ, ਛੱਡਿਆ ਗਿਆ ਵੀਰੇ। ਬਹੁਤ ਪਾਣੀ ਦੀ ਰਫ਼ਤਾਰ ਅੱਗੇ ਨਾਲੋਂ ਤੇਜ਼ ਹੋ ਗਈ ਏ ਤੇ ਬਹੁਤ ਇੱਥੇ ਮਾਰ ਕਰ ਰਿਹਾ, ਇੱਥੇ ਹੀ ਬਾਹ ਘੇਰੇ ਪਾਈ ਜਾਂਦਾ ਤੇ ਸੰਗਤਾਂ ਲੱਗੀਆਂ ਹੋਈਆਂ ਨੇ। ਦਿਲੋਂ ਸਲੂਟ ਆ ਵੀਰੇ ਸਿੰਘਾਂ ਵੀਰਾਂ ਨੂੰ, ਜਿਹੜੇ ਵੀਰ ਸੇਵਾ ਤੇ ਲੱਗੇ ਹੋਏ ਨੇ ਸਾਡੇ ਨਾਲ ਵੀਰੇ। ਪੰਜਾਬ ਨਾਲ ਵੀਰੇ ਪੰਜਾਬ ਹੀ ਖੜਿਆ, ਕੋਈ ਸਰਕਾਰ ਵੱਲੋਂ ਵੀਰੇ ਕੋਈ ਉਹ ਨਹੀਂ।
ਵਾਕਿਆ ਬਈ, ਪ੍ਰਸ਼ਾਸਨ ਨਹੀਂ ਪਹੁੰਚਿਆ ਇੱਥੇ, ਕਿਉਂਕਿ ਇਹ ਬੰਨ੍ਹ ਮਜ਼ਬੂਤ ਕਰਨੇ ਤਾਂ ਪ੍ਰਸ਼ਾਸਨ ਦਾ ਹੱਕ ਸੀ।
ਹਾਂਜੀ ਵੀਰੇ, ਪ੍ਰਸ਼ਾਸਨ ਦਾ ਹੱਕ ਸੀ ਵੀਰੇ। ਸਿੰਘ ਵੀਰ ਹੀ ਸਾਡੇ ਨਾਲ ਖੜੇ ਆ ਵੀਰੇ। ਦਿਲੋਂ ਸਲੂਟ ਆ ਸਿੰਘਾਂ ਵੀਰਾਂ ਨੂੰ। ਆਹ ਵੇਖ ਲਓ ਵੀਰੇ, ਸਾਰੇ ਸਿੰਘ ਵੀਰ ਲੱਗੇ ਹੋਏ ਨੇ।
ਜੀ ਜੀ, ਤਾਂ ਉਧਰਲੇ ਪਾਸੇ ਤੁਸੀਂ ਬਾਈ, ਕਿਹੜੀ ਜਗ੍ਹਾ ਤੋਂ ਪਹੁੰਚੇ ਹੋ ਤੁਸੀਂ?
ਪ੍ਰਸ਼ਾਸਨ ਨਹੀਂ ਖੜਾ।
ਅਸੀਂ ਵੀਰ ਜੀ ਗੁਰੂ ਸਾਹਿਬ ਤੋਂ ਆਏ ਹਾਂ ਜੀ।
ਬਾਈ, ਤੁਹਾਨੂੰ ਗੁਰੂ ਕੀ ਰਸਾਏ ਤੋਂ ਆਉਣਾ ਕਿਉਂ ਪੈ ਗਿਆ? ਕਿਉਂਕਿ ਇਹ ਕੰਮ ਤਾਂ ਸਰਕਾਰ ਦਾ ਸੀ।
ਅਸੀਂ ਚਲੋ ਖਬਰਾਂ 'ਚ ਹੀ ਸੁਣ ਰਹੇ ਸੀ ਵੀ ਇੱਥੇ ਮੰਨ ਲਓ ਕਾਫੀ ਹਾਲਾਤ ਮਾੜੇ ਨੇ। ਅਸੀਂ ਫਿਰ ਪਰਸੋਂ ਵੇਖਣ ਆਏ ਇੱਥੇ।
ਫਿਰ ਅੱਜ ਅਸੀਂ ਘੱਟ ਤੋਂ ਘੱਟ ਚਾਰ ਪੰਜ ਟਰਾਲੀਆਂ ਅਸੀਂ ਮੰਨ ਲਓ ਮਿੱਟੀ ਦੀਆਂ ਗੱਟੇ ਭਰ ਕੇ ਅਸੀਂ ਲੈ ਕੇ ਆਏ ਇੱਥੇ। ਸਾਨੂੰ ਪਤਾ ਲੱਗੇ ਭਰਾਵਾਂ ਦੀ ਭਰਾ ਹੀ ਸੇਵਾ ਮੰਨ ਲਓ ਕਰ ਸਕਦੇ ਨੇ। ਜਿਹੜੀਆਂ ਸਰਕਾਰਾਂ ਆਉਂਦੀਆਂ ਨੇ, ਕੋਈ ਵੀ ਇੱਥੇ ਲੀਡਰ ਆਉਂਦਾ, ਉਹ ਆਪੋ ਆਦੀਆਂ ਫੋਟੋਆਂ ਖਿਚਾ ਕੇ ਤੇ 5 ਮਿੰਟਾਂ 'ਚ ਘਰੇ ਚਲਾ ਜਾਂਦਾ।
ਕੱਲ ਪਰਸੋਂ ਤੇ ਸੀਐਮ ਸਾਹਿਬ ਆਏ ਸੀ, ਕੋਈ ਫਾਇਦਾ ਹੋਇਆ ਉਹਨਾਂ ਦੇ ਆਉਣ ਦਾ?
ਕੋਈ ਸੀਐਮ ਸਾਹਿਬ ਦਾ ਵੀਰ ਜੀ ਫਾਇਦਾ ਕਿਸੇ ਨੂੰ ਨਹੀਂ ਹੋਇਆ, ਸਗੋਂ ਉਹਨਾਂ ਲੋਕਾਂ ਦਾ ਕੰਮ ਉੱਥੇ ਰੋਕਿਆ ਹੀ ਏ।
ਜੀ ਬਾਈ ਜੀ, ਕਿਹੜੀ ਜਗ੍ਹਾ ਤੋਂ ਪਹੁੰਚੇ ਹੋ?
ਆਪਣਾ ਇੱਥੇ ਲੋਕਲ ਹੀ ਪਿੰਡ ਆ ਵੀਰੇ, ਰਖੜੀ ਪਿੰਡ।
ਅੱਛਾ ਬਾਈ, ਜੇ ਇਹਨੂੰ ਮਜ਼ਬੂਤ ਨਾ ਕੀਤਾ ਜਾਂਦਾ ਤਾਂ ਕਿੰਨੇ ਕੁ ਪਿੰਡ ਡੁੱਬ ਜਾਣੇ ਸੀ?
ਪਿੰਡ ਛੱਡੋ ਵੀਰੇ, ਫਿਰੋਜ਼ਪੁਰ ਪੂਰਾ ਹੀ ਡੁੱਬ ਜਾਣਾ ਸੀ, ਮੋਗੇ ਤੱਕ ਮਾਰ ਕਰਨੀ ਸੀ ਇਹਨੇ।
ਇਹਨੇ ਮੋਗੇ ਤੱਕ ਮਾਰ ਕਰਨੀ ਸੀ?
ਹਾਂਜੀ ਵੀਰ ਜੀ।
ਬਾਈ, ਕਿੰਨੇ ਸਮੇਂ ਤੋਂ ਲੱਗੇ ਹੋਏ ਹੋ ਇੱਥੇ ਇਹਨੂੰ ਬੰਨਣ?
ਸਾਨੂੰ ਵੀਰੇ 5 ਦਿਨ ਹੋ ਗਏ ਅੱਜ, ਐਤਵਾਰ ਦੇ ਲੱਗੇ ਹੋਏ ਆ, ਐਤਵਾਰ ਤੜਕੇ ਦੇ।
ਜੀ, ਫਿਰ ਅੱਜ ਮੋਰਚਾ ਫਤਿਹ ਕਰਤਾ ਹੈ।
ਹਾਂਜੀ।
ਹਾਂ, ਤਾਂ ਵਾਕਈ ਵਾਹਿਗੁਰੂ ਦੀ ਕਿਰਪਾ ਦੇ ਨਾਲ, ਅਕਾਲ ਪੁਰਖ ਦੀ ਕਿਰਪਾ ਦੇ ਨਾਲ ਅੱਜ ਜਿਹੜਾ ਮੋਰਚਾ ਉਹ ਫਤਿਹ ਕੀਤਾ ਜਾ ਰਿਹਾ ਹੈ, ਲਗਾਤਾਰ ਮਜ਼ਬੂਤ ਕੀਤਾ ਜਾ ਰਿਹਾ ਹੈ। ਲੋਕ ਲੱਗੇ ਹੋਏ ਨੇ, ਤਮਾਮ ਜਿਹੜੇ ਲੋਕ ਦੇਖ ਸਕਦੇ ਹੋ ਤੁਸੀਂ, ਲਗਾਤਾਰ ਜਿਹੜਾ ਬੰਨਿਆ ਜਾ ਰਿਹਾ। ਬਾਈ, ਕਿਦੋਂ ਤੋਂ ਲੱਗੇ ਹੋਏ ਹੋ?
ਬਾਈ, ਬੜੇ ਚਿਰ ਤੋਂ ਹੀ ਲੱਗੇ ਹੋਏ।
ਬੜੇ ਚਿਰ ਤੋਂ ਲੱਗੇ ਹੋਏ ਹੋ?
2 ਹਫ਼ਤੇ ਹੋ ਗਏ ਭਾਜੀ, 2 ਹਾਂਜੀ, ਹਾਂਜੀ।
ਜੀ, 2 ਹਫ਼ਤੇ। ਤਾਂ ਮੈਂ ਤੁਹਾਨੂੰ ਅੱਗੇ ਹੋਰ ਲੈ ਚੱਲਦਾ। ਤਾਂ ਪੂਰੇ ਲੋਕ ਨੇ ਜਿਹੜੇ ਭਾਰਤ ਦੇ ਲੋਕ ਹੀ ਕਹਿ ਸਕਦੇ ਆ, ਕਿਉਂਕਿ ਹਰਿਆਣਾ, ਰਾਜਸਥਾਨ, ਪੰਜਾਬ ਸਾਰਾ ਪਹੁੰਚਿਆ। ਬਾਈ, ਕਿੰਨੇ ਜਗ੍ਹਾ ਤੋਂ ਇਹ ਰੋਕ ਰਹੇ ਹੋ ਪਾਣੀ ਨੂੰ? ਕਿੰਨੇ ਥਾਂ ਤੋਂ ਰੋਕਿਆ?
ਉਸ ਨੋਜ ਤੋਂ ਇਸ ਨੋਜ ਤੱਕ ਰੋਕੀ ਖੜੇ।
ਜੇ ਨਾ ਰੁਕਦਾ ਕਿੰਨੀ ਕੁ ਮਾਰ ਹੋਣੀ ਸੀ?
ਬਹੁਤ ਜ਼ਿਆਦਾ, 10 ਫੁੱਟ ਘੱਟੋ ਘੱਟ ਪਾਣੀ ਉੱਪਰ ਹੀ ਦਾ ਵੀ ਜਾਇਆ 10 ਫੁੱਟ ਉੱਚੀ।
ਵਾਕਈ ਗੁਰੂ ਦੇ ਸਿੰਘ ਪਹੁੰਚੇ ਹੋਏ ਨੇ, ਜਿੱਥੇ ਮੈਂ ਤੁਹਾਨੂੰ ਪਹਿਲਾਂ ਤਸਵੀਰਾਂ ਦਿਖਾਈਆਂ, ਜਕਾਰੇ ਲੱਗ ਰਹੇ ਸੀ। ਇੱਕ ਜਕਾਰਾ ਹੋਰ ਬਾਈ, ਇੱਕ ਵੱਡਾ, ਇੱਕ ਵਾਰੀ ਫੇਰ।
ਸਤਿ ਸ੍ਰੀ ਅਕਾਲ।
ਇਹ ਜਦੋਂ ਜਕਾਰੇ ਲੱਗਦੇ ਨੇ, ਅਸੀਂ ਜੰਗਾਂ ਜਿੱਤੀਆਂ ਨੇ, ਅਸੀਂ ਮੋਰਚੇ ਫਤਿਹ ਕੀਤੇ ਨੇ, ਪਰ ਅੱਜ ਇੱਥੇ ਇੱਕ ਮੋਰਚਾ ਜਿਹੜਾ ਹੋਰ ਫਤਿਹ ਕਰਦੇ ਹੋਏ ਨਜ਼ਰ ਆ ਰਹੇ ਨੇ ਪੰਜਾਬੀ, ਹਰਿਆਣੇ ਦੇ ਲੋਕ, ਰਾਜਸਥਾਨ ਦੇ ਲੋਕ। ਤਾਂ ਇਸ ਵਕਤ ਦੀਆਂ ਤਸਵੀਰਾਂ, ਸਾਹਮਣੇ ਤਸਵੀਰਾਂ ਦੇਖ ਸਕਦੇ ਹੋ। ਜਿਹੜੇ ਬਾਬੇ ਆ ਉਹ ਜਿਹੜੇ ਰੱਸੇ ਨੇ ਉਹਨਾਂ ਨੂੰ ਵੱਟ ਰਹੇ ਨੇ ਤੇ ਕਿਉਂਕਿ ਇਹ ਜਾਲ ਬਣਾ ਕੇ ਫਿਰ ਸਿੱਟਿਆ ਜਾਂਦਾ। ਉਹਨਾਂ ਦੇ ਨਾਲ ਵੀ ਗੱਲਬਾਤ ਕਰ ਲੈਂਦੇ ਆ। ਤਾਂ ਬਾਪੂ, ਕਿੰਨੀ ਉਮਰ ਹੋ ਗਈ?
ਦੋ ਘੱਟ।
ਹਾਂਜੀ, ਕਿੰਨੀ ਕੁ ਉਮਰ ਹੈ ਤੁਹਾਡੀ?
ਦੋ ਘੱਟ 80।
ਅੱਛਾ ਬਾਪੂ, 80 ਸਾਲ ਦੀ ਉਮਰ ਹੈ ਤੇ ਥੱਕਦੇ ਨਹੀਂ ਤੁਸੀਂ?
ਨਹੀਂ।
ਕਿਉਂ ਥੱਕਦੇ ਨਹੀਂ, ਕਿਉਂ ਨਹੀਂ?
ਨਾ।
ਅੱਛਾ।
ਹਾਂ, ਇਹ ਨਹੀਂ ਥੱਕਦੇ।
ਬਾਪੂ, ਫਿਰ ਤੁਸੀਂ ਕਿਵੇਂ ਪਹੁੰਚੇ? ਕਿਉਂਕਿ ਪੰਜਾਬ ਦੇ ਜਵਾਨ ਤਾਂ ਚਲੋ ਪਹੁੰਚ ਗਏ, ਪਰ ਬਜ਼ੁਰਗਾਂ ਦਾ ਇਹ ਔਖਾ ਜਿਹਾ ਨਹੀਂ?
ਨਹੀਂ, ਕੋਈ ਔਖਾ ਨਹੀਂ।
ਘਰਦਿਆਂ ਨੇ ਨਹੀਂ ਕਿਹਾ ਬਾਪੂ ਘਰੇ ਰਹਿ?
ਲੈ, 3 ਦਿਨ ਹੋ ਗਏ ਇੱਥੇ ਲੱਗਿਆ ਨੂੰ।
3 ਦਿਨ ਹੋ ਗਏ?
ਹਾਂ।
ਤੇ ਬਾਪੂ, ਡਰ ਨਹੀਂ ਲੱਗਦਾ ਜੇ ਦਰਿਆ 'ਚ ਪਾਣੀ ਵਾਜੇ?
ਨਾ।
ਬਾਪੂ, ਤੁਸੀਂ 84 ਦੇਖੀ, ਤੁਸੀਂ ਆਏ ਕੁਝ ਦੇਖਿਆ, ਕੀ ਬੀਤੀ ਕੀ ਮਨ ਤੇ?
ਵਿੱਚ ਪਹਿਲਾਂ 88 ਵਾਲਾ ਪਾਣੀ ਦੇਖਿਆ।
ਅੱਛਾ।
ਉਹ ਮਵਾ ਤਗੜਾ ਹੈ, 88 ਵਾਲਾ ਪਾਣੀ ਆਇਆ।
ਹੁਣ
ਉਹ ਹੁਣ ਵੀ ਆ ਵੇਖੀ ਜਾਂਦੇ।
ਹੁਣ ਬਾਪੂ, ਹੁਣ ਪਾਣੀ ਜ਼ਿਆਦਾ ਜਾਂ ਹੁਣ ਘੱਟ ਆ 88 ਨਾਲੋਂ?
ਨਹੀਂ, ਹੁਣ ਘੱਟ।
ਜੀ ਜੀ, ਤਾਂ ਲਗਾਤਾਰ ਜਿਹੜੇ ਸੇਵਾਦਾਰ ਲੱਗੇ ਹੋਏ ਨੇ, ਮੈਨੂੰ ਲੱਗਦਾ ਸਾਰੇ 60 60 ਤੋਂ ਉੱਪਰ। ਬਾਪੂ ਜੀ, ਕਿੰਨੀ ਉਮਰ ਹੋ ਗਈ?
60 ਸਾਲ ਹੋ ਗਈ।
ਤੇ ਪਰਿਵਾਰ ਨੇ ਨਹੀਂ ਕਿਹਾ ਵੀ ਚਲੋ ਬੱਚੇ ਨੂੰ ਭੇਜ ਦਿੰਨੇ ਜਾਂ ਜਵਾਨ ਨੂੰ, ਤੁਸੀਂ ਘਰੇ ਰਹੋ?
ਨਹੀਂ, ਉਹ ਤਾਂ ਆਪ ਆਂਦੇ ਨੇ ਜਾਓ, ਜਾ ਕੇ ਵੇਖੋ।
ਅੱਛਾ,
ਜਾ ਕੇ ਵੇਖੋ ਕੋਈ ਨਾ ਕੋਈ ਕੀ ਬਣਦਾ ਪਿਆ।
ਕੀ ਸੋਚ ਕੇ ਘਰੋਂ ਆਏ ਹੋ ਜਾਂ ਕੀ ਸੋਚ ਕੇ ਆ ਗਏ ਇੱਥੇ?
ਸੋਚਿਆ ਇਹੋ ਵੀ ਜਾ ਕੇ ਬੰਦ ਕਰਨਾ, ਪਾਣੀ ਪੈਣ ਨਹੀਂ ਦੇਣਾ, ਬੰਨ ਬੰਨ ਟੁੱਟਣ ਨਹੀਂ ਦੇਣਾ।
ਭਰਾਵਾਂ ਨੂੰ ਬਚਾਉਣਾ ਹੈ। ਕਿਹੜੀ ਜਗ੍ਹਾ ਤੋਂ ਪਹੁੰਚੇ?
ਵਾਹਿਗੁਰੂ ਦੀ ਕਿਰਪਾ ਨਾਲ ਹਾਜੀ ਛਿੰਬਾ।
ਠੀਕ ਹੈ ਜੀ। ਤਾਂ ਲਗਾਤਾਰ ਜਿਹੜੇ ਲੋਕ ਪਹੁੰਚੇ ਨੇ, ਇੱਧਰ ਇੱਕ ਬਾਪੂ ਜੀ ਹੋਰ ਨੇ। ਬਾਪੂ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕਿੱਥੋਂ ਪਹੁੰਚੇ ਹੋ?
ਹਾਜੀ ਛਿੰਬਾ ਤੋਂ।
ਹੈ?
ਹਾਜੀ ਛਿੰਬਾ ਤੋਂ।
ਕਿੰਨੀ ਉਮਰ ਹੈ?
72 ਸਾਲ।
ਬਾਪੂ, ਕਿਵੇਂ ਪਹੁੰਚੇ ਫਿਰ ਇੱਥੇ, ਕੀ ਸੋਚ ਕੇ ਆਏ ਫਿਰ ਇੱਥੇ?
ਘਰ ਦੇ ਕਹਿੰਦੇ ਜਾਓ ਉੱਥੇ।
ਅੱਛਾ।
ਅਸੀਂ ਨਹੀਂ ਤੁਹਾਨੂੰ ਰੱਖਣਾ, ਦਰਿਆ ਤੇ ਜਾਓ।
ਦਰਿਆ ਤੇ ਜਾਓ, ਘਰ ਦੇ ਕਹਿੰਦੇ।
ਜਾ ਕੇ ਸੇਵਾ ਕਰੋ।
ਅੱਛਾ, ਠੀਕ ਹੈ। ਕਿੰਨੇ ਸਮੇਂ ਤੋਂ ਸੇਵਾ ਕਰ ਰਹੇ ਹੋ?
4-5 ਦਿਨ ਤੋਂ।
ਬਾਪੂ, 4-5 ਦਿਨ ਹੋ ਗਏ, ਹੱਥ ਹੁੱਥ ਨਹੀਂ ਦੁਖਦੇ ਯਾਰ ਤੁਹਾਡੇ ਫਿਰ?
ਸਾਡੇ ਬੁੱਢਿਆਂ ਦੇ ਹੱਥ ਸਖਤ ਹੁੰਦੇ।
ਠੀਕ ਹੈ। ਤੇ ਬਾਪੂ, ਤੁਸੀਂ 84 ਦੇਖੀ, 47 ਸੁਣੀ ਹਨਾ ਤੁਸੀਂ, ਆ 25 ਦੇਖਿਆ, ਕੀ ਮਾੜਾ ਹਾਲਾਤ ਕਿਦੋਂ ਲੱਗਿਆ ਤੁਹਾਨੂੰ?
ਮਾੜਾ 47 ਚ ਚਲੋ ਹੈਗੇ ਨਹੀਂ ਸਾਂ, 88 ਚ ਬਹੁਤ ਮਾੜਾ ਸੀ, ਜਾਂ ਹੁਣ ਆ ਗਿਆ ਮਾੜਾ ਜ਼ਿਆਦਾ।
ਜੀ, ਤਾਂ ਲਗਾਤਾਰ ਜਿਹੜੇ ਪੰਜਾਬ ਦੇ ਸੇਵਾਦਾਰ ਨੇ, ਉਧਰਲੇ ਪਾਸੇ ਤਸਵੀਰ ਦਿਖਾ ਦੂੰਗਾ, ਤਾਂ ਲੱਗੇ ਹੋਏ ਨੇ ਲਗਾਤਾਰ, ਉਹਨਾਂ ਦੇ ਲਈ ਸ਼ੁਕਰੀਆ ਜੀ, ਉਹਨਾਂ ਨੂੰ ਪਹੁੰਚਾਓ। ਤਾਂ ਲਗਾਤਾਰ ਜਿਹੜੇ ਲੋਕ ਲੱਗੇ ਹੋਏ ਨੇ, ਇੱਧਰ ਵੀ ਆ ਗਏ, ਅਸੀਂ ਆ ਗਏ, ਤਾਂ ਉਧਰ ਵੀ ਅਸੀਂ ਪਹੁੰਚਦੇ ਹਾਂ।